ਇੱਕ ਦਿਨ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਦੀਵਾਨ ਵਿੱਚ ਇੱਕ ਸਿੱਖ ਲਾਲ ਸਿੰਘ ਪੂਰਬ ਤੋਂ ਦਰਸ਼ਨ ਕਰਨ ਲਈ ਆਇਆ। ਉਸਨੇ ਗੁਰੂ ਜੀ ਨੂੰ ਗੈਂਡੇ ਦੀ ਇੱਕ ਢਾਲ ਭੇਟਾ ਕਰਕੇ ਮੱਥਾ ਟੇਕਿਆ। ਸੰਗਤ ਨੇ ਢਾਲ ਦੀ ਬੜੀ ਸ਼ਲਾਘਾ ਕੀਤੀ ਕਿ ਇਹ ਬੜੀ ਪੱਕੀ ਢਾਲ ਹੈ। ਗੁਰੂ ਜੀ ਨੇ ਕਿਹਾ, ਇਸ ਨੂੰ ਪੱਕੀ ਤਾਂ ਜਾਣੀਏ ਜੇ ਇਸ ਵਿੱਚੋਂ ਗੋਲੀ ਪਾਰ ਨਾ ਹੋ ਸਕੇ। ਇਹ ਗੱਲ ਸੁਣ ਕੇ ਲਾਲ ਸਿੰਘ ਨੇ ਬੜੇ ਮਾਣ ਨਾਲ ਕਿਹਾ ਕਿ ਇਸ ਢਾਲ ਨੂੰ ਗੋਲੀ ਲੱਗ ਕੇ ਪਿੱਛੇ ਡਿੱਗ ਪੈਂਦੀ ਹੈ, ਪਰ ਇਸ ਨੂੰ ਪਾਰ ਨਹੀਂ ਕਰ ਸਕਦੀ ਅਤੇ ਨਾ ਹੀ ਕੋਈ ਹੋਰ ਸ਼ਸਤਰ ਇਸ ਨੂੰ ਕੱਟ ਸਕਦਾ ਹੈ। ਗੁਰੂ ਜੀ ਨੇ ਸੁਣ ਕੇ ਕਿਹਾ, ਭਾਈ ਲਾਲ ਸਿੰਘ, ਇਹ ਗੋਲੀ ਬੁਰੀ ਬਲਾ ਹੈ, ਇਸ ਨੂੰ ਕੌਣ ਪਿੱਛੇ ਹਟਾ ਸਕਦਾ ਹੈ? ਪਰ ਲਾਲ ਸਿੰਘ ਨੇ ਕਿਹਾ, ਜੀ ਆਪ ਇਸ ਨੂੰ ਪਰਖ ਸਕਦੇ ਹੋ, ਹੁਣੇ ਹੀ ਬੰਦੂਕ ਮੰਗਵਾ ਕੇ ਇਸ ਨੂੰ ਪਰਖ ਲਵੋ। ਗੁਰੂ ਪਾਤਸ਼ਾਹ ਜੀ ਨੇ ਇਹ ਵਿਚਾਰ ਕੇ ਕਿ ਸਿੱਖ ਦਾ ਹੰਕਾਰ ਦੂਰ ਕਰਨਾ ਚਾਹੀਦਾ ਹੈ, ਕਿਹਾ, ਅੱਛਾ, ਕੱਲ੍ਹ ਤੇਰੀ ਢਾਲ ਦੀ ਪਰਖ ਕਰਾਂਗੇ। ਭਾਈ ਲਾਲ ਸਿੰਘ ਦੀਵਾਨ ਦੀ ਸਮਾਪਤੀ ਉਪਰੰਤ ਆਪਣੇ ਡੇਰੇ ਆ ਕੇ ਬੜਾ ਹੀ ਪਛਤਾਇਆ ਕਿ ਮੈਂ ਗੁਰੂ ਜੀ ਦੇ ਅੱਗੇ ਕਿਉਂ ਬੋਲਿਆ, ਹੁਣ ਮੇਰੀ ਲਾਜ ਗੁਰੂ ਜੀ ਆਪ ਹੀ ਰੱਖ ਸਕਦੇ ਹਨ। ਪ੍ਰਸ਼ਾਦ ਕਰਕੇ ਸਿੰਘਾਂ ਪਾਸੋਂ ਅਰਦਾਸ ਕਰਵਾਈ ਕਿ ਕੱਲ੍ਹ ਮੇਰੀ ਢਾਲ ਦੀ ਪਰਖ ਸਮੇਂ ਮੇਰੀ ਲਾਜ ਰਹਿ ਜਾਵੇ। ਸਾਰੀ ਰਾਤ ਭਾਈ ਲਾਲ ਸਿੰਘ ਆਪਣੀ ਭੁੱਲ ਬਖਸ਼ਾਉਂਦਾ ਰਿਹਾ ਅਤੇ ਗੁਰੂ ਗੁਰੂ ਹੀ ਜਪਦਾ ਰਿਹਾ। ਜਦ ਸਵੇਰ ਹੋਈ ਤਾਂ ਗੁਰੂ ਜੀ ਦੇ ਦੀਵਾਨ ਵਿੱਚ ਆਪਣੀ ਢਾਲ ਲੈ ਕੇ ਚਲਿਆ ਗਿਆ। ਤਦ ਗੁਰੂ ਜੀ ਨੇ ਉੱਥੇ ਹੀ ਬੰਦੂਕ ਮੰਗਵਾਈ ਅਤੇ ਭਾਈ ਆਲਮ ਸਿੰਘ ਨੂੰ ਆਖਿਆ ਕਿ ਇਸ ਢਾਲ ਦਾ ਨਿਸ਼ਾਨਾ ਲੈ ਕੇ ਇਸ ਵਿੱਚ ਗੋਲੀ ਮਾਰੋ। ਆਗਿਆ ਅਨੁਸਾਰ ਭਾਈ ਆਲਮ ਸਿੰਘ ਨੇ ਢਾਲ ਨੂੰ ਗੋਲੀ ਦਾ ਨਿਸ਼ਾਨਾ ਮਾਰਿਆ, ਪਰ ਗੋਲੀ ਢਾਲ ਨੂੰ ਨਾ ਲੱਗੀ। ਫਿਰ ਜਦ ਦੂਸਰੀ ਗੋਲੀ ਚਲਾਈ ਤਾਂ ਉਹ ਵੀ ਨਾ ਲੱਗੀ ਅਤੇ ਤੀਸਰੀ ਵੀ ਨਾ ਲੱਗੀ ਤਾਂ ਹੈਰਾਨ ਹੋ ਕੇ ਕਹਿਣ ਲੱਗਾ, ਮਹਾਰਾਜ, ਪਤਾ ਨਹੀਂ ਕੀ ਗੱਲ ਹੈ, ਢਾਲ ਨੂੰ ਗੋਲੀ ਨਹੀਂ ਵੱਜਦੀ। ਗੁਰੂ ਜੀ ਨੇ ਬੰਦੂਕ ਆਪਣੇ ਹੱਥ ਵਿੱਚ ਫੜ ਲਈ ਅਤੇ ਆਖਿਆ ਕਿ ਇਸਨੇ ਸਾਡੇ ਪਾਸ ਚੋਰੀ ਸਿੰਘਾਂ ਪਾਸੋਂ ਅਰਦਾਸ ਕਰਵਾਈ ਤੇ ਤਿਹਾਵਲ ਵਰਤਾਇਆ ਹੈ। ਹੋਰ ਵੀ ਇਸ ਦਾ ਜਿੰਨਾ ਜ਼ੋਰ ਹੈ ਲਾ ਲਵੇ, ਢਾਲ ਸਾਡੇ ਪਾਸੋਂ ਬਚ ਨਹੀਂ ਸਕਦੀ। ਗੁਰੂ ਜੀ ਦੇ ਇਹ ਰਸ ਭਰੇ ਬਚਨ ਸੁਣ ਕੇ ਲਾਲ ਸਿੰਘ ਆਪ ਜੀ ਦੇ ਚਰਨਾਂ ਤੇ ਪੈ ਗਿਆ। ਕਹਿਣ ਲੱਗਾ, ਤੁਸੀਂ ਜੇ ਚਾਹੋ ਤਾਂ ਸਮੇਰ ਨੂੰ ਵੀ ਤੋੜ ਸਕਦੇ ਹੋ, ਹੁਣ ਓੜਕ ਨਾ ਕਰੋ, ਸੇਵਕ ਦੀ ਲਾਜ ਰੱਖ ਲਵੋ। ਮੇਰਾ ਆਖਣਾ ਤਾਂ ਹੋਰਨਾਂ ਦੀ ਗੋਲੀ ਬਾਬਤ ਸੀ, ਆਪ ਦੀ ਗੋਲੀ ਬਾਬਤ ਨਹੀਂ ਸੀ। ਭਾਈ ਲਾਲ ਸਿੰਘ ਦੀ ਇਹ ਬੇਨਤੀ ਸੁਣ ਕੇ ਗੁਰੂ ਜੀ ਹੱਸ ਪਏ ਅਤੇ ਆਖਿਆ ਕਿ ਸ਼ਸਤਰ ਐਸਾ ਹੀ ਹੋਣਾ ਚਾਹੀਦਾ ਹੈ ਜਿਸ ਨਾਲ ਆਪਣਾ ਬਚਾਓ ਅਤੇ ਬੈਰੀ ਦਾ ਨਾਸ਼ ਹੋਵੇ। ਭਾਈ ਲਾਲ ਸਿੰਘ ਨੇ ਹੱਥ ਜੋੜ ਕੇ ਆਖਿਆ, ਗੁਰੂ ਜੀ, ਤੁਸੀਂ ਸਦਾ ਹੀ ਆਪਣੇ ਸੇਵਕਾਂ ਦੀ ਪੈਜ ਰੱਖਦੇ ਆਏ ਹੋ, ਮੇਰੀ ਰੱਖ ਲਈ ਹੈ। ਗੁਰੂ ਜੀ ਨੇ ਪ੍ਰਸੰਨ ਹੋ ਕੇ ਭਾਈ ਲਾਲ ਸਿੰਘ ਨੂੰ ਥਾਪੜਾ ਦੇ ਕੇ ਨਿਹਾਲ ਕਰ ਦਿੱਤਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ।